ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਪਾਰੀ ਕਰਮਚਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਪਾਰੀ ਕਰਮਚਾਰੀ ਏਕਤਾ ਮੁਰਦਾਬਾਦ, ਮੁਰਦਾਬਾਦ। ਕਰਪਟ ਸਿਸਟਮ ਹਾਏ ਹਾਏ, ਕਰਪਟ ਸਿਸਟਮ ਹਾਏ ਹਾਏ।
ਕਰਦੇ ਹੈਗੇ, it means ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਹੈ, ਪ੍ਰਸ਼ਾਸਨ ਦਾ ਰਵੱਈਆ ਜਿਹੜਾ ਉਹ ਤਾਨਾਸ਼ਾਹੀ ਹੈ। ਅਸੀਂ 15 ਅਗਸਤ ਤੇ ਜਿਵੇਂ ਤੁਸੀਂ ਬਹੁਤ ਵੱਡਾ ਇੱਕ ਸੰਘਰਸ਼ੀ ਮੈਸੇਜ ਦਿੱਤਾ ਸੀ, ਤਾਂ ਨਗਰ ਨਿਗਮ ਨੂੰ ਸਮਝਣਾ ਚਾਹੀਦਾ ਸੀ ਜਿਹੜੀ ਇੱਥੇ ਚੋਰ ਜਮਾਤ ਹੈ, ਇਹਨਾਂ ਦਾ ਮਕਸਦ ਹੈ ਜਿਹੜਾ ਉਹ ਸ਼ਹਿਰ ਨਾਲ ਕੋਈ ਮਤਲਬ ਨਹੀਂ। ਇਹਨਾਂ ਨੂੰ ਸ਼ਹਿਰ ਦਾ ਸਿਸਟਮ ਵਿਗੜ ਰਿਹਾ ਹੈ, ਲੋਕ ਦੁਖੀ ਹੈ, ਲੋਕ ਸੜਕਾਂ ਤੇ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਹਨਾਂ ਨੂੰ ਮਤਲਬ ਸਿਰਫ ਇੱਕੋ ਹੀ ਹੈ ਵੀ ਕਿਤੋਂ ਕਮਿਸ਼ਨ ਕਿਵੇਂ ਬਣਨਾ, ਸਾਨੂੰ ਪੈਸਾ ਕਿੱਥੋਂ ਆਉਣਾ ਚਾਹੀਦਾ, ਸਾਡੀ ਜੇਬ ਗਰਮ ਕਿਵੇਂ ਹੋਣੀ ਚਾਹੀਦੀ ਹੈ। ਤਾਂ ਇਸ ਜਮਾਤ ਨੂੰ ਲਾਹਨਤ ਹੈ, ਇਹਨਾਂ ਲੋਕਾਂ ਨੂੰ ਜਿੰਨੀਆਂ ਲਾਹਨਤਾਂ ਕਹਿ ਸਕੀਏ ਅਸੀਂ ਪੰਜਾਬੀ ਦੇ ਵਿੱਚ, ਉਹ ਲਾਹਨਤਾਂ ਕਿ ਯਾਰ ਸ਼ਰਮ ਕਰੋ, ਜਿੱਥੋਂ ਤੁਹਾਨੂੰ ਪੈਸਾ ਆਉਣਾ, ਜਿਨ੍ਹਾਂ ਨੇ ਵਿਕਾਸ ਕਰਨਾ, ਜਿਨ੍ਹਾਂ ਨੇ ਸ਼ਹਿਰ ਦੀ ਰੀੜ੍ਹ ਦੀ ਹੱਡੀ ਚਲਾਉਣੀ ਹੈ, ਉਸ ਵਰਗ ਨੂੰ ਤੁਸੀਂ ਦੁਖੀ ਕੀਤਾ।